ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਕੋਟਿ ਸੂਰ ਜਾ ਕੈ ਪ੍ਰਗਾਸ, ਕੋਟਿ ਮਹਾਦੇਵ ਅਰ ਕਬਿਲਾਸ। ਦੁਰਗਾ ਕੋਟਿ ਜਾ ਕੈ ਮਰਦਨ ਕਰੈ, ਬ੍ਰਹਮਾ ਕੋਟਿ ਬੇਦ ਉਚਰੈ। ਜਉ ਜਾਚੋ ਤਉ ਕੇਵਲ ਰਾਮ, ਆਨ ਦੇਵ ਸਿਉ ਨਾਹੀ ਕਾਮ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਫਰਮਾਨ ਕਰ ਰਹੇ ਹਨ ਕਵੀ ਸਾਹਿਬ ਕਿ ਮੈਂ ਜਦੋਂ ਵੀ ਮੰਗਦਾ ਹਾਂ, ਸਿਰਫ ਪ੍ਰਭੂ ਦੇ ਦਰ ਤੋਂ ਮੰਗਦਾ ਹਾਂ। ਜਦੋਂ ਵੀ ਮੈਂ ਮੰਗਦਾ, ਕਹਿੰਦੇ ਬਸ ਸਿਰਫ ਉਸ ਪਰਮੇਸ਼ਰ ਅਕਾਲ ਪੁਰਖ ਪ੍ਰਭੂ ਦੇ ਦਰ ਤੋਂ ਹੀ ਮੰਗਦਾ ਹਾਂ। ਮੈਨੂੰ ਕਿਸੇ ਹੋਰ ਦੇਵਤੇ ਨਾਲ ਕੋਈ ਵੀ ਗਰਜ ਨਹੀਂ ਕਹਿੰਦੇ। ਹੋਰ ਕਹਿੰਦੇ ਮੈਂ ਹੋਰ ਨਹੀਂ ਕਿਸੇ ਦਰ ਤੋਂ ਮੰਗਦਾ, ਹੋਰ ਕਿਸੇ ਨਾਲ ਮੈਨੂੰ ਕੋਈ ਗਰਜ ਨਹੀਂ। ਬਸ ਦੇਣ ਵਾਲਾ ਵੀ ਉਹੀ ਹੈ ਤੇ ਮੰਗਦਾ ਵੀ ਮੈਂ ਉਸੇ ਤੋਂ ਹੀ ਹੈ, ਉਹਦੇ ਤੋਂ ਬਿਨਾਂ ਹੋਰ ਕਿਸੇ ਨਹੀਂ। ਜਉ ਜਾਚੋ, ਜਾਚੋ ਦਾ ਮਤਲਬ ਮੰਗਣਾ। ਜਉ ਜਦੋਂ ਵੀ ਕਹਿੰਦੇ, ਤੋ ਕੇਵਲ ਰਾਮ, ਕਹਿੰਦੇ ਕੇਵਲ ਉਸ ਰਾਮ ਤੋਂ, ਪਰਮੇਸ਼ਰ ਤੋਂ, ਅਕਾਲ ਪੁਰਖ ਤੋਂ ਮੰਗਣਾ। ਆਨ ਦੇਵ, ਹੋਰ ਕਿਸੇ ਦੇਵਤੇ ਕਹਿੰਦੇ ਆਨ ਦੇਵ ਸਿਉ ਨਾਹੀ ਕਾਮ, ਕਹਿੰਦੇ ਹੋਰ ਨਹੀਂ ਮੈਨੂੰ ਕਿਸੇ ਨਾਲ ਕੰਮ, ਕੋਈ ਗਰਜ ਨਹੀਂ ਮੈਨੂੰ ਹੋਰ ਕਿਸੇ ਤੋਂ। ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਕੋਟਿ ਸੂਰ ਜਾ ਕੈ ਪ੍ਰਗਾਸ, ਕੋਟਿ ਮਹਾਦੇਵ ਅਰ ਕਬਿਲਾਸ। ਕਬਿਲਾਸ ਮਤਲਬ ਕੈਲਾਸ਼। ਕਹਿੰਦੇ ਮੈਂ ਉਸ ਪ੍ਰਭੂ ਦੇ ਦਰ ਤੋਂ ਮੰਗਦਾ ਹਾਂ ਜਿਸ ਦੇ ਦਰ ਤੇ ਕਰੋੜਾਂ ਸੂਰਜ ਚਾਨਣ ਕਰ ਰਹੇ ਹੈ। ਕੋਟ ਮਤਲਬ ਕਰੋੜ, ਸੂਰ ਦਾ ਮਤਲਬ ਸੂਰਜ। ਕਹਿੰਦੇ ਜਿਸ ਦੇ ਦਰ ਤੇ ਕਰੋੜਾਂ ਸੂਰਜ ਆ ਜਿਹੜੇ ਉਹ ਚਾਨਣ ਕਰ ਰਹੇ, ਕਹਿੰਦੇ ਮੈਂ ਉਸ ਪ੍ਰਭੂ ਦੇ ਦਰ ਤੋਂ ਮੰਗਦਾ ਜਿਸ ਦੇ ਦਰ ਤੇ ਕਰੋੜਾਂ ਸ਼ਿਵਜੀ ਤੇ ਕੈਲਾਸ਼ ਜਿਹਦੇ ਦਰ 'ਤੇ ਕਰੋੜਾਂ ਸ਼ਿਵ ਜੀ ਤੇ ਕੈਲਾਸ਼ ਹਨ ਅਤੇ ਕਰੋੜਾਂ ਹੀ ਬ੍ਰਹਮਾ ਜਿਸ ਦੇ ਦਰ 'ਤੇ ਵੇਦ ਉਚਾਰ ਰਹੇ ਹੈ, ਕਹਿੰਦੇ ਮੈਂ ਉਸ ਤੋਂ ਮੰਗਦਾ ਹਾਂ, ਹੋਰ ਕਿਸੇ ਦੇਵਤੇ ਤੋਂ ਨਹੀਂ। ਫਿਰ ਅੱਗੇ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ 'ਚ, ਕੋਟ ਚੰਦਰਮੇ ਕਰਹਿ ਚਰਾਗ, ਸੁਰ 3300 ਜੇਵਹਿ ਪਾਕ। ਨਵ ਗ੍ਰਹਿ ਕੋਟ ਠਾਢੇ ਦਰਬਾਰ, ਧਰਮ ਕੋਟ ਜਾ ਕੈ ਪ੍ਰਤਿਹਾਰ। ਕਹਿੰਦੇ ਮੈਂ ਉਸ ਪ੍ਰਭੂ ਦਾ ਜਾਚਕ ਹਾਂ। ਜਾਚਕ ਦਾ ਮਤਲਬ ਮੰਗਤਾ। ਮੈਂ ਉਸ ਪਰਮੇਸ਼ਰ ਦੇ ਦਰ ਦਾ ਮੰਗਤਾ ਹਾਂ ਜਿਸ ਦੇ ਦਰ 'ਤੇ ਕਰੋੜਾਂ ਚੰਦਰਮਾ ਰੋਸ਼ਨੀ ਕਰਦੇ ਹਨ, ਜਿਸ ਦੇ ਦਰ 'ਤੇ 33 ਕਰੋੜ ਦੇਵਤੇ ਭੋਜਨ ਛਕਦੇ ਹਨ, ਜਿਸ ਦੇ ਦਰ 'ਤੇ, ਕਹਿੰਦੇ ਉਸ ਦਰ ਤੋਂ ਮੈਂ ਮੰਗਦਾ ਹਾਂ। ਕਰੋੜਾਂ ਹੀ ਗ੍ਰਹਿ ਜਿਸ ਦੇ ਦਰਬਾਰ ਦੇ ਵਿੱਚ ਖਲੋਤੇ ਹਨ, ਕਹਿੰਦੇ ਉਹਦੇ ਤੋਂ ਮੈਂ ਮੰਗਦਾ ਹਾਂ। ਅਤੇ ਕਰੋੜਾਂ ਹੀ ਧਰਮਰਾਜ, ਕਹਿੰਦੇ ਜਿਸ ਦਾ ਦਰਬਾਰ ਹਨ, ਦਰਬਾਨ ਹਨ ਜਿਹੜੇ, ਭਾਵ ਜਿਹੜੇ ਸਾਰੇ ਸਭ ਤੋਂ ਉੱਪਰ ਹੈ ਪਰਮੇਸ਼ਰ, ਜਿਹਦੇ ਤੋਂ ਸਾਰੇ ਮੰਗਦੇ ਹੈ, ਚਾਹੇ ਕੋਈ ਦੇਵੀ ਹੈ, ਦੇਵਤੇ ਹੈ, ਸਾਰੇ ਜਿਹੜਾ ਸਾਰਿਆਂ ਨੂੰ, ਪੂਰੀ ਸ੍ਰਿਸ਼ਟੀ ਨੂੰ, ਤਿੰਨਾਂ ਭਵਨਾਂ ਨੂੰ ਦੇ ਰਿਹਾ ਜਿਹੜਾ, ਕਹਿੰਦੇ ਉਹਦੇ ਤੋਂ ਮੰਗੋ। ਕਹਿਣ ਦਾ ਭਾਵ ਹੋਰ ਕਿਸੇ ਤੋਂ ਨਾ ਮੰਗੋ, ਉਹ ਹੀ ਦੇ ਸਕਦਾ ਹੈ। ਫਿਰ ਅੱਗੇ ਫਰਮਾਨ ਹੈ, ਪਵਨ ਕੋਟ ਚਉਬਾਰੇ ਫਿਰਹਿ, ਬਾਸਕ ਕੋਟ ਸੇਜ ਵਿਸਥਰਹਿ। ਸਮੁੰਦ ਕੋਟ ਜਾ ਕੇ ਪਾਨੀਹਾਰ, ਰੋਮਾਵਲ ਕੋਟ 18 ਭਾਰ। ਕਹਿੰਦੇ ਮੈਂ ਕੇਵਲ ਉਸ ਪ੍ਰਭੂ ਦੇ ਦਰ ਦਾ ਮੰਗਤਾ ਹਾਂ ਜਿਸ ਦੇ ਚੁਬਾਰੇ ਉੱਤੇ ਕਰੋੜਾਂ ਹਵਾਵਾਂ ਚੱਲਦੀਆਂ। ਜਿਹਦੇ ਚੁਬਾਰੇ 'ਤੇ ਕਰੋੜਾਂ ਹੀ ਹਵਾਵਾਂ ਚੱਲਦੀਆਂ, ਮੈਂ ਉਸ ਦਰ ਦਾ ਮੰਗਤਾ ਹਾਂ। ਕਬੀਰ ਸਾਹਿਬ ਕਹਿੰਦੇ ਕਰੋੜਾਂ ਸ਼ੇਖ ਨਾਗ ਜਿਸ ਦੀ ਸੇਜ ਵਿਛਾਉਂਦੇ ਹਨ, ਕਰੋੜਾਂ ਸਮੁੰਦਰ ਜਿਸ ਦਾ ਪਾਣੀ ਭਰਦੇ ਹਨ, ਭਾਵ ਉਸ ਪਰਮੇਸ਼ਰ ਦਾ ਪਾਣੀ ਭਰਦੇ ਆ ਕਰੋੜਾਂ ਸਮੁੰਦਰ। ਕਹਿੰਦੇ ਮੈਂ ਉਸ ਦਰ ਦਾ ਮੰਗਤਾ ਹਾਂ। ਅਤੇ ਬਨਸਪਤੀ ਦੇ ਕਰੋੜਾਂ ਹੀ 18 ਭਾਰ ਜਿਸ ਦੇ ਜਿਸਮ ਦੇ ਮਾਨੋ ਰੋਮ ਹਨ, ਭਾਵ ਉਹ ਪਰਮੇਸ਼ਰ, ਕਹਿੰਦੇ ਮੈਂ ਉਸ ਦਰ ਦਾ ਮੰਗਤਾ ਹਾਂ, ਹੋਰ ਕਿਸੇ ਦਾ ਨਹੀਂ, ਉਹਦੇ ਤੋਂ ਮੰਗਦਾ ਹਾਂ ਮੈਂ। ਫਿਰ ਅੱਗੇ ਫਰਮਾਨ ਹੈ, ਕੋਟ ਕਮੇਰ ਭਰਹਿ ਭੰਡਾਰ। ਕਮੇਰ ਕਹਿੰਦੇ ਹਨ ਜਿਵੇਂ ਕੁਬੇਰ ਆਪਾਂ ਕਹਿ ਲਈਏ, ਖਜ਼ਾਨਾ, ਧਨ ਦਾ ਦੇਵਤਾ। ਕੋਟਕ ਲਖਮੀ ਕਰੈ ਸਿਗਾਰ, ਕੋਟਕ ਪਾਪ ਪੁੰਨ ਬਹੁ ਹਿਰਹਿ, ਇੰਦਰ ਕੋਟ ਜਾ ਕੇ ਸੇਵਾ ਕਰਹਿ। ਕਹਿੰਦੇ ਮੈਂ ਉਸ ਦਰ ਦਾ ਮੰਗਤਾ ਹਾਂ ਜਿਸ ਦੇ ਖਜ਼ਾਨੇ ਕਰੋੜਾਂ ਹੀ ਕੁਬੇਰ ਦੇਵਤੇ ਭਰਦੇ ਹੈ। ਕਰੋੜਾਂ ਹੀ ਕੁਬੇਰ ਦੇਵਤੇ ਜਿਹੜੇ ਜਿਹਦੇ ਖਜ਼ਾਨੇ ਭਰਦੇ ਆ। ਕਹਿੰਦੇ ਮੈਂ ਉਸ ਦਰ ਦਾ ਮੰਗਤਾ ਹਾਂ ਜਿਸ ਦੇ ਦਰ 'ਤੇ ਕਰੋੜਾਂ ਹੀ ਲਕਸ਼ਮੀਆਂ ਸ਼ਿੰਗਾਰ ਕਰ ਰਹੀਆਂ ਹਨ, ਕਰੋੜਾਂ ਹੀ ਪਾਪ ਤੇ ਪੁੰਨ ਜਿਸ ਵੱਲ ਤੱਕ ਰਹੇ ਹਨ ਕਿ ਸਾਨੂੰ ਆਗਿਆ ਕਰੇ, ਅਤੇ ਕਰੋੜਾਂ ਹੀ ਇੰਦਰ ਦੇਵਤੇ ਜਿਸ ਦੇ ਦਰ 'ਤੇ ਸੇਵਾ ਕਰ ਰਹੇ ਹੈ। ਕਹਿੰਦੇ ਮੈਂ ਉਸ ਦਰ ਤੋਂ ਮੰਗਦਾ ਹਾਂ, ਉਸ ਦਰ ਦਾ ਮੰਗਤਾ ਮੈਂ। ਕਬੀਰ ਸਾਹਿਬ ਕਹਿੰਦੇ, 56 ਕੋਟ ਜਾ ਕੈ ਪ੍ਰਤਿਹਾਰ, ਨਗਰੀ ਨਗਰੀ ਖਿਅਤ ਅਪਾਰ। ਲਟ ਛੂਟੀ ਵਰਤੈ ਬਿਕਰਾਲ, ਕੋਟ ਕਲਾ ਖੇਲੈ ਗੋਪਾਲ। ਕਹਿੰਦੇ ਮੈਂ ਕੇਵਲ ਉਸ ਗੋਪਾਲ ਦਾ ਮੰਗਤਾ ਹਾਂ, ਪਰਮੇਸ਼ਰ ਦਾ, ਜਿਸ ਦੇ ਦਰ 'ਤੇ ਕਹਿੰਦੇ 56 ਕਰੋੜ ਬੱਦਲ ਦਰਬਾਰ ਹਨ ਤੇ ਜੋ ਥਾਂ ਥਾਂ 'ਤੇ ਚਮਕ ਰਹੇ ਹੈ। ਕਹਿੰਦੇ ਉਸ ਦਰ ਦਾ ਮੰਗਤਾ ਮੈਂ ਜਿਸ ਗੋਪਾਲ ਦੇ ਦਰ 'ਤੇ ਕਰੋੜਾਂ ਸ਼ਕਤੀਆਂ ਖੇਡਾਂ ਕਰ ਰਹੀਆਂ ਹੈ ਤੇ ਕਰੋੜਾਂ ਹੀ ਕਾਲਕਾ ਕੇਸ ਖੋਲ੍ਹ ਕੇ ਡਰਾਉਣਾ ਰੂਪ ਧਾਰ ਕੇ ਜਿਸ ਦਰ 'ਤੇ ਮੌਜੂਦ ਹਨ। ਕਹਿੰਦੇ ਮੈਂ ਉਸ ਦਰ ਤੋਂ ਮੰਗਦਾ ਹਾਂ, ਉਸ ਦਰ ਦਾ ਮੰਗਤਾ ਮੈਂ। ਫਿਰ ਅੱਗੇ ਫਰਮਾਨ ਹੈ, ਕੋਟ ਜਗ ਜਾ ਕੈ ਦਰਬਾਰ, ਗੰਧਰਵ ਕੋਟ ਕਰਹਿ ਜੈਕਾਰ। ਵਿੱਦਿਆ ਕੋਟ ਸਭੈ ਗੁਣ ਕਹੈ, ਤਉ ਪਾਰ ਬ੍ਰਹਮ ਕਾ ਅੰਤ ਨ ਲਹੈ। ਕਹਿੰਦੇ ਮੈਂ ਉਸ ਦਰ ਦਾ ਮੰਗਤਾ ਜਿਸ ਦੇ ਦਰਬਾਰ ਦੇ ਵਿੱਚ ਕਰੋੜਾਂ ਜੱਗ ਹੋ ਰਹੇ ਹੈ, ਤੇ ਕਰੋੜਾਂ ਗੰਧਰਵ ਜੈ ਜੈਕਾਰ ਗਾ ਰਹੇ ਹੈ ਜਿਸ ਦਾ, ਉਸ ਦਰ ਦਾ ਮੰਗਤਾ ਮੈਂ। ਕਹਿੰਦੇ ਕਰੋੜਾਂ ਹੀ ਵਿੱਦਿਆ ਜਿਸ ਦੇ ਦਰ ਤੇ, ਜਿਸ ਦੇ ਬੇਅੰਤ ਗੁਣ ਬਿਆਨ ਕਰ ਰਹੀਆਂ ਹਨ, ਪਰ ਫਿਰ ਵੀ ਕਹਿੰਦੇ ਪਰਮਾਤਮਾ ਦੇ ਗੁਣਾਂ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਅੱਗੇ ਫਰਮਾਨ ਹੈ, 52 ਕੋਟ ਜਾ ਕੈ ਰੋਮਾਵਲ, 52 ਕੋਟ ਜਾ ਕੈ ਰੋਮਾਵਲੀ, ਰਾਵਣ ਸੈਨਾ ਜਹ ਤੇ ਛਲੀ। ਸਹਸ ਕੋਟ ਬਹੁ ਕਹਿਤ ਪੁਰਾਣ, ਦੁਰਜੋਧਨ ਕਾ ਮਥਿਆ ਮਾਨ। ਫਿਰ ਫਰਮਾਨ ਕਰਦੇ ਨੇ, ਕਹਿੰਦੇ ਮੈਂ ਉਸ ਦਰ ਦਾ ਜਾਚਕ ਹਾਂ, ਮੰਗਤਾ ਹਾਂ। ਕਰੋੜਾਂ ਹੀ ਕਹਿੰਦੇ ਵਾਮਨ ਅਵਤਾਰ ਜਿਸ ਦੇ ਸਰੀਰ ਦੇ ਮਾਨੋ ਰੋਮ ਹਨ, ਜਿਸ ਦੇ ਦਰ ਤੇ ਕਰੋੜਾਂ ਹੀ ਉਹ ਸ੍ਰੀ ਰਾਮਚੰਦਰ ਜੀ ਹਨ, ਜਿਸ ਦੇ ਦਰ ਤੇ ਕਹਿੰਦੇ ਕਰੋੜਾਂ ਸ੍ਰੀ ਰਾਮਚੰਦਰ ਜੀ ਹਨ, ਜਿਸ ਦਰ ਤੇ ਕਹਿੰਦੇ ਉਸ ਦਰ ਦਾ ਮੈਂ ਮੰਗਤਾ ਹਾਂ, ਭਾਵ ਅਕਾਲ ਪੁਰਖ ਪਰਮੇਸ਼ਰ ਦਾ, ਜਿਸ ਤੋਂ ਕਹਿੰਦੇ ਰਾਵਣ ਦੀ ਸੈਨਾ ਹਾਰੀ ਸੀ। ਤੇ ਕਹਿੰਦੇ ਜਿਸ ਦੇ ਦਰ ਤੇ ਕਰੋੜਾਂ ਹੀ ਉਹ ਕ੍ਰਿਸ਼ਨ ਜੀ ਹਨ, ਜਿਸ ਨੂੰ ਭਾਗਵਤ ਪੁਰਾਣ ਬਿਆਨ ਕਰ ਰਿਹਾ ਹੈ, ਤੇ ਜਿਸ ਦੇ ਕਹਿੰਦੇ ਜਿਸ ਨੇ ਦੁਰਯੋਧਨ ਦਾ ਹੰਕਾਰ ਤੋੜਿਆ ਸੀ, ਜਿਸ ਦਰ ਦੇ ਉਹ ਹੈ, ਕਹਿੰਦੇ ਉਸ ਦਰ ਤੋਂ ਮੈਂ ਮੰਗ ਰਿਹਾ। ਭਾਵ ਜਿਹੜੇ ਸਾਰੇ, ਜਿਹੜਾ ਸਭ ਨੂੰ ਤਾਕਤ ਦੇਣ ਵਾਲਾ ਹੈ ਪਰਮੇਸ਼ਰ, ਕਹਿੰਦੇ ਮੈਂ ਉਸ ਦਰ ਦਾ ਮੰਗਤਾ। ਕਹਿਣ ਦਾ ਭਾਵ ਜਿਹੜਾ ਸਾਰਿਆਂ ਦਾ ਹੰਕਾਰ ਤੋੜਨ ਵਾਲਾ ਹੈ। ਫਿਰ ਅੱਗੇ ਫਰਮਾਨ ਹੈ, ਕੰਦਰਪ ਕੋਟ ਜਾ ਕੈ ਲਵੈ ਨ ਤਰਹੇ, ਅੰਤਰ ਅੰਤਰ ਮਨਸਾ ਹਰਹੇ। ਕਹੇ ਕਬੀਰ ਸੁਨ ਸਾਰਗ ਪਾਨ, ਦੇਹ ਅਭੈ ਪਦ ਮਾਗੋ ਦਾਨ। ਕਬੀਰ ਸਾਹਿਬ ਫਰਮਾਨ ਕਰ ਰਹੇ, ਕਹਿੰਦੇ ਮੈਂ ਉਸ ਦਰ ਤੋਂ ਮੰਗਦਾ ਜਿਸ ਦੀ ਸੁੰਦਰਤਾ ਦੀ ਬਰਾਬਰੀ ਕਹਿੰਦੇ ਉਹ ਕਰੋੜਾਂ ਕਾਮਦੇਵ ਵੀ ਨਹੀਂ ਕਰ ਸਕਦੇ, ਜੋ ਨਿਤ ਜੀਵਾਂ ਦੇ ਹਿਰਦਿਆਂ ਦੀ ਅੰਦਰਲੀ ਵਾਸ਼ਨਾ ਚੁਰਾਉਂਦੇ ਰਹਿੰਦੇ ਆ। ਕਹਿੰਦੇ ਮੈਂ ਉਸ ਦਰ ਤੋਂ ਮੰਗਦਾ ਹਾਂ।
ਕਹਿੰਦੇ ਮੈਂ ਮੰਗਦਾ ਕੀ ਹਾਂ? ਕਹਿੰਦੇ ਉਹ ਵੀ ਸੁਣੋ। ਕਹਿੰਦੇ ਹੇ ਧਨੁਖਧਾਰੀ ਪ੍ਰਭੂ, ਹੇ ਪਰਮੇਸ਼ਰ, ਮੈਂ ਉਹ ਆਤਮਿਕ ਅਵਸਥਾ ਮੰਗਦਾ ਹਾਂ, ਮੈਨੂੰ ਉਹ ਆਤਮਿਕ ਅਵਸਥਾ ਬਖਸ਼ ਜਿੱਥੇ ਮੈਨੂੰ, ਕਹਿੰਦੇ, ਕੋਈ ਕਿਸੇ ਦੇਵੀ ਦੇਵਤੇ ਦਾ ਡਰ ਨਾ ਰਹੇ। ਬਸ ਕਹਿੰਦੇ ਮੈਂ ਇਹੀ ਦਾਨ ਮੰਗਦਾ ਹਾਂ, ਭਾਵ ਪਰਮੇਸ਼ਰ ਦੇ ਨਾਮ ਦਾ ਦਾਨ ਮੰਗਦਾ ਹਾਂ, ਜਿੱਥੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਸਹਿਮ, ਵਹਿਮ, ਭਰਮ ਉਹ ਨਾ ਹੋਵੇ, ਕਿਸੇ ਦਾ ਵੀ ਡਰ ਨਾ ਹੋਵੇ। ਕਹਿੰਦੇ ਉਹ ਅਵਸਥਾ ਮੈਂ ਮੰਗਦਾ ਹਾਂ, ਉਹ ਦਾਨ ਮੰਗਦਾ ਹਾਂ ਕਹਿੰਦੇ ਮੈਂ, ਤੇ ਉਸ ਪਰਮੇਸ਼ਰ ਤੋਂ ਮੰਗਦਾ ਹਾਂ ਕਹਿੰਦੇ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦੇ ਹਾਂ, ਬੇਅੰਤ ਉਣਤਾਈਆਂ ਹੋ ਗਈਆਂ ਹੋਣਗੀਆਂ, ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।